ਤੇ ਮੈਂ ਵਾਪਸ ਸੋਹੀ ਸਾਹਿਬ ਵੱਲ ਜਾਵਾਂਗੀ। ਸੋਹੀ ਸਾਹਿਬ, ਅੱਜ ਪੀਐਮ ਮੋਦੀ ਕਹਿੰਦੇ ਹੋਏ ਨਜ਼ਰ ਆਏ ਕਿ defence sector ਆਤਮ ਨਿਰਭਰ ਹੋ ਰਿਹਾ ਹੈ। ਤੁਹਾਨੂੰ ਕੀ ਲੱਗਦਾ ਕਿਵੇਂ ਆਤਮ ਨਿਰਭਰ ਹੋ ਰਿਹਾ ਹੈ? ਇੱਕ ਤਾਂ ਤੁਸੀਂ ਵੇਖਿਆ ਹੋਣਾ ਕਿ ਜਦੋਂ ਅਗਨੀਪਥ ਸਕੀਮ ਲੈ ਕੇ ਆਈ ਸੀ ਕੇਂਦਰ ਸਰਕਾਰ, ਉਸ ਸਮੇਂ ਕਾਫੀ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਸੀ। ਇਹ ਵੀ ਦੇਖਿਆ ਗਿਆ ਕਿ ਹੁਣ ਵਾਪਸ ਲੈਣ ਦੀ ਤਿਆਰੀ ਵਿੱਚ ਵੀ ਨਜ਼ਰ ਆ ਰਹੀ ਹੈ ਜੀ।
ਦੇਖੋ ਜੀ, ਆਤਮ ਨਿਰਭਰ ਹੋਣਾ ਜਿਹੜਾ ਹੈ, ਇਹ ਬਹੁਤ ਹੀ ਚੰਗੀ ਗੱਲ ਹੈ ਔਰ india ਨੇ ਇਹਦੇ ਵਿੱਚ ਬਹੁਤ ਕੁਝ ਕੀਤਾ ਹੈ।
ਜੀ।
ਨੋ ਸਾਡਾ ਜਿਹੜੀ ਅ, ਅ, ਅਗਨੀਵੀਰ ਦੀ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਸਾਨੂੰ ਅਕਲ ਦੀ ਗੱਲ ਨ- ਨਜ਼ਰ ਨਹੀਂ ਆਈ ਹੈ। But in any case government ਦੀ ਜੋ ਪਲੈਨਿੰਗ ਹੈ, ਪਾਲਿਸੀਜ਼ ਨੇ, ਉਹ ਸਿਰ ਮੱਥੇ ਤੇ ਹੈ ਜੀ, ਅਸੀਂ ਉਹਨਾਂ ਨੂੰ ਝੇਲਾਂਗੇ। ਲੇਕਿਨ ਇੱਕ ਹੋਰ ਚੀਜ਼ ਜਿਹੜੀ ਵੱਡੀ ਜ਼ਰੂਰੀ ਇਹ ਹੈ ਕਿ ਆਤਮ ਨਿਰਭਰ ਦੇ ਨਾਲ ਨਾਲ, ਦੇਖੋ, ਇਹ ਆਤਮ ਨਿਰਭਰ ਤੁਸੀਂ ਕੁਝ ਇੱਕ ਚੀਜ਼ਾਂ 'ਚ ਹੋ ਸਕਦੇ ਜੇ, ਕੁਝ ਕਰ ਸਕਦੇ ਜੇ, ਲੇਕਿਨ ਸਾਡੀ ਜਿਹੜੀ ਅ, ਲੜਾਈ ਹੁੰਦੀ ਹੈ ਫੌਜੀਆਂ ਦੀ, ਜਿਹੜਾ ਸਾਡਾ ਆਮਣੇ ਸਾਹਮਣੇ ਸਾਨੂੰ ਜਿਹੜਾ ਜੂਝਣਾ ਪੈਂਦਾ ਇੱਕ ਦੂਜੇ ਦੇ ਨਾਲ, ਉਹ ਅਲੱਗ-ਅਲੱਗ ਕੰਟਰੀਜ਼ ਦੇ ਨਾਲ ਪੈਂਦਾ ਹੈ।
ਜੀ।
ਹੁਣ ਦੂਜਾ ਕੰਟਰੀ ਜਿਹਦੇ ਨਾਲ ਤੁਹਾਡੀ ਲੜਾਈ ਹੋਣੀ ਹੈ ਜਾਂ ਹੋ ਰਹੀ ਹੈ, ਉਹ ਕਿੰਨਾ ਵਿਕਸਿਤ ਹੈ, ਉਹਦੇ ਕੋਲ ਕਿਹੜੇ ਵੈਪਨ ਨੇ, ਅਗਰ ਉਸ technology ਦੇ ਮੁਤਾਬਕ ਅਗਰ ਤੁਸੀਂ ਐਡਵਾਂਸਮੈਂਟ ਤੁਹਾਡੀ ਵੀ ਹੋ ਰਹੀ ਹੈ ਤੇ ਫਿਰ ਤੇ ਚੰਗੀ ਗੱਲ ਹੈ। ਨਹੀਂ ਦੇਖੋ, ਜਿਹਦੇ ਕੋਲ ਚੰਗੇ ਸੁਪੀਰੀਅਰ ਵੈਪਨ ਹੋਣਗੇ, ਉਹ ਕੱਲ੍ਹ ਨੂੰ ਲੜਾਈ ਜਿਹੜਾ ਉਹ ਭਾਰੂ ਪੈ ਜਾਏਗਾ। ਹੁਣ ਅੱਜ ਕੱਲ੍ਹ ਲੜਾਈ ਵੀ ਦੇਖੋ ਬਹੁਤ ਜ਼ਿਆਦਾ ਆ ਰਹੀ ਹੈ ਇਹਦੇ ਉੱਤੇ ਲੇਟੈਸਟ technology ਜੇ ਹੈ, ਖਾਸ ਤੌਰ ਤੇ ਡਰੋਨ ਵਗੈਰਾ ਆ ਰਹੇ ਨੇ ਔਰ ਰਾਕਟ, ਮਿਜ਼ਾਈਲਸ, ਬਹੁਤੀਆਂ ਇਹੋ ਜਿਹੀ technology ਆ ਰਹੀਆਂ ਨੇ ਜਿਹਦੇ ਨ- ਨਾਲ ਘਰ ਬੈਠੇ ਹੀ ਤੁਸੀਂ ਦੂਜੇ ਦੇਸ਼ ਦੇ ਉੱਤੇ ਪੂਰੇ ਦੇ ਪੂਰੇ ਅਟੈਕ ਕਰ ਸਕਦੇ ਜੇ, ਔਰ ਹੋਣ ਡਏ ਨੇ, ਔਰ ਕਿੰਨੇ ਕਾਰਗਰ ਨੇ, ਕਿੰਨੇ ਇਫੈਕਟਿਵ ਨੇ।
ਜੀ।
ਇਹ ਜਿਹੜੀ ਵੱਡੀ ਚੀਜ਼ ਹੈ, ਇਹ technology ਦੇ ਉੱਤੇ ਡਿਪੈਂਡ ਕਰਦੀ ਹੈ। ਹੁਣ ਤੁਸੀਂ ਦੇਖਿਆ ਹੋਣਾ ਆ, ਪਿਛਲੇ ਦਿਨਾਂ 'ਚ ਅਰਬ ਇਜ਼ਰਾਈਲ ਦੀ ਲੜਾਈ ਚੱਲ ਰਹੀ ਹੈ। ਹੁਣ ਅਰਬ ਕੰਟਰੀ ਇੰਨੇ ਤਿੰਨ ਚਾਰ ਕੰਟਰੀ ਨੇ ਜਿਹੜੇ ਚਾਰੋਂ ਪਾਸੇ ਇਜ਼ਰਾਈਲ ਦੇ ਉੱਤੇ ਫਾਇਰ ਕਰਦੇ ਨੇ, ਮਿਜ਼ਾਈਲ ਸੁੱਟਦੇ ਨੇ, ਕਈ ਕੁਝ ਕਰ ਰਹੇ ਨੇ, ਲੇਕਿਨ ਇਜ਼ਰਾਈਲ ਵਾਲੇ ਉਹ ਮਿਜ਼ਾਈਲ ਜਿਹੜੇ ਵੀ ਰਾਕਟ ਨੇ ਆਪਣੇ ਦੇਸ਼ ਦੇ ਉੱਤੇ ਡਿੱਗਣ ਨਹੀਂ ਦੇ ਰਹੇ। ਨਾ ਉਹ ਕੰਡੀਸ਼ਨ ਸਾਡੀ ਨਹੀਂ ਹੈਗੀ।
ਜੀ।
ਅਸੀਂ ਇਸ ਅ, ਮਾਮਲੇ ਵੱਲੋਂ ਇਹਨਾਂ ਵੈਪਨਰੀ ਨਾਲੋਂ ਅ, ਕਾਫੀ ਪਿੱਛੇ ਆ, ਕਮਜ਼ੋਰ ਆ। ਹੁਣ ਇੱਕ ਕੰਟਰੀ ਦੇ ਉੱਤੇ ਇੰਨੇ ਕੰਟਰੀ ਵਾਰ ਕਰਨ, ਇੰਨੇ ਰਾਕਟ ਸੁੱਟਣ, ਮਿਜ਼ਾਈਲ ਸੁੱਟਣ, ਔਰ ਉਹ ਇੱਕ ਮਿਜ਼ਾਈਲ ਨੂੰ ਵੀ ਆਪਣੇ ਕੰਟਰੀ 'ਚ ਡਿੱਗਣ ਨਾ ਦੇਵੇ, ਇਹ ਤੇ ਬੜੀ ਇੱਕ ਬਹੁਤ ਵੱਡੀ ਐਕਸਟਰੀਮ ਲੈਵਲ ਦੀ ਅਚੀਵਮੈਂਟ ਹੈ ਉਸ ਕੰਟਰੀ ਕੋਲ। ਤੋ ਇਸ ਲਈ ਜਿਹੜੀ ਸੈਲਫ ਸਫੀਸ਼ੀਐਂਟ ਹੈ, ਇਹ ਆਪਣੀ ਜਗ੍ਹਾ ਤੇ ਹੈ, ਲੇਕਿਨ ਸਾਡੀ ਜਿਹੜੀ technology ਹੈ ਉਹਦੇ ਵਿੱਚ ਸੈਲਫ ਸਫੀਸ਼ੀਐਂਟ ਹੋਣਾ ਬਹੁਤ ਜ਼ਰੂਰੀ ਹੈ, because international level ਤੇ ਅੱਜ ਕੱਲ੍ਹ ਕੀ ਵੈਪਨਰੀ ਐਡਵਾਂਸਮੈਂਟ ਆ ਰਹੀਆਂ ਨੇ, ਉਹ ਹੁਣ ਤੁਹਾਡੀਆਂ ਵੀ ਹੋਣੀਆਂ ਜ਼ਰੂਰੀ ਨੇ, ਨਹੀਂ ਤਾਂ ਤੁਸੀਂ ਪਿਛੜ ਜਾਓਗੇ, ਪਿੱਛੇ ਰਹਿ ਜਾਓਗੇ। ਹੁਣ ਤੁਹਾਡੀਆਂ ਰਾਈਫਲਾਂ ਪੁਰਾਣੀਆਂ ਹੋਣ, ਤੁਹਾਡੇ ਮਿਜ਼ਾਈਲ ਸਿਸਟਮ ਇਹ ਸਾਰੇ ਜਿਹੜੇ ਨੇ, ਅਗਰ ਇੰਟਰਨੈਸ਼ਨਲ ਲੈਵਲ ਦੀ technology ਦੇ ਨਾਲ ਨਹੀਂ ਮੈਚ ਕਰ ਰਹੇ ਤੇ ਤੁਸੀਂ ਤਾਂ ਮਾਰ ਖਾ ਜਾਓਗੇ। ਤੋ ਇਸ ਕਰਕੇ ਸੈਲਫ ਸਫੀਸ਼ੀਐਂਟ ਹੋਣਾ ਆਪਣੀ ਜਗ੍ਹਾ ਕਹਿਣਾ ਕਹਾਉਣਾ ਬੜੀ ਅੱਛੀਆਂ ਗੱਲਾਂ ਨੇ, ਲੇਕਿਨ ਇਹ ਸਾਡਾ ਵਾਹ ਪੈਂਦਾ ਜਿਹੜਾ ਉਹ ਬਾਹਰਲੇ ਮੁਲਕਾਂ ਦੇ ਨਾਲ ਪੈਣਾ। ਕਿਹੜੇ ਮੁਲਕ ਦੇ ਨਾਲ ਪੈਂਦਾ, ਉਹਦੀ ਕਿਹੜੀ technology ਹੈ, ਕਿੰਨੇ ਸੁਪੀਰੀਅਰ ਵੈਪਨ ਨੇ, ਕਿਹੜੀ ਕਿਹੜੇ ਉਹਨਾਂ ਕੋਲ A to Z ਜਿਹੜੇ ਨੇ। ਅੱਜ ਕੱਲ੍ਹ ਤੇ ਹਵਾਈ ਕੰਮ ਹੋ ਰਿਹਾ ਬਹੁਤ ਜ਼ਿਆਦਾ ਹੀ, ਤੋ ਇਸ ਲਈ ਉਹਦੀ ਐਕੂਰੇਸੀ ਫਾਇਰਿੰਗ ਔਰ ਉਹਨਾਂ ਜਿਹੜੀ ਹੈ ਉਹਨਾਂ ਤੋਂ ਅੱਗੋਂ ਉਹਨਾਂ ਦਾ ਬਚਾਓ ਕਰਨਾ, ਇਹ ਇੱਕ ਬਹੁਤ ਵੱਡੀ technology ਹੈ ਜਿਹੜੀ ਕਿ ਸਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਹੁਣ ਐਡੇ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਅੱਜ ਕੱਲ੍ਹ ਨਵੇਂ ਨਵੇਂ ਇਕਵਿਪਮੈਂਟ ਨਿਕਲੇ ਨੇ, ਨਵੀਆਂ ਨਵੀਆਂ ਸਮਾਨ ਨਿਕਲਿਆ ਜਿਹਦੇ ਨਾਲ ਤੁਸੀਂ ਦੂਰੋਂ ਹੀ ਪਤਾ ਲਾ ਸਕਦੇ ਹੋ ਕਿ ਤੁਹਾਡੇ ਵੱਲ ਕੋਈ ਐਨੀਮੀ ਦਾ ਆ ਰਿਹਾ ਫਾਇਰ ਜਾਂ ਕੋਈ ਅਟੈਕ ਆ ਰਿਹਾ।
ਜੀ
ਹੁਣ ਕਈ ਵਾਰੀ ਪਤਾ ਹੀ ਨਾ ਲੱਗੇ ਤੇ ਫਿਰ ਬੰਦਾ ਤੇ ਉੱਦਾਂ ਹੀ ਮਾਰਿਆ ਜਾਣਾ। ਇਸ ਕਰਕੇ ਐਡਵਾਂਸਮੈਂਟ ਜਿਹੜੀ ਹੈ ਨਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਹੋਣਾ, ਉਹਦੇ ਨਾਲ ਮੈਚ ਕਰਨਾ। ਹੁਣ ਬਹੁਤ ਸਾਰੇ ਲੋਕ ਨੇ ਜਿਹੜੇ, ਹੁਣ ਤੁਸੀਂ ਅਗਰ ਖੁਦ ਨਹੀਂ ਬਣਾ ਸਕਦੇ, ਤੁਸੀਂ ਖਰੀਦ ਲਓ। ਹੁਣ ਖਰੀਦ ਲਈ ਵੀ ਪੈਸੇ ਚਾਹੀਦੇ ਨੇ। ਉਹ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਤੁਸੀਂ ਡਿਫੈਂਸ ਦਾ ਜਿਹੜਾ ਬਜਟ ਹੈ ਸਾਡਾ, ਉਹ ਕੰਪੇਅਰ ਟੂ ਅਦਰ ਕੰਟਰੀਜ਼ ਸਾਡਾ ਇੰਨਾ ਅੱਛਾ ਨਹੀਂ ਹੈਗਾ, ਕਾਫੀ ਕਮਜ਼ੋਰ ਹੈ। ਔਰ ਜੀ ਡੀ ਪੀ ਦੇ ਲਿਹਾਜ਼ ਨਾਲ ਵੀ ਸਾਡਾ ਟੋਟਲ ਦੋ ਪਰਸੈਂਟ ਤੱਕ ਵੀ ਮਸਾਂ ਪਹੁੰਚਣ ਡਿਆ।
ਜੀ
ਔਰ ਹਰ ਸਾਲ ਜਿਹੜਾ ਹੈ ਇਹ ਵੈਪ ਜਿਹੜਾ ਪਰਸੈਂਟੇਜ ਵਾਈਜ਼ ਇਹ ਜਿਹੜਾ ਨੈਸ਼ਨਲ ਡਿਫੈਂਸ ਦੇ ਉੱਤੇ ਖਰਚਾ ਹੋ ਰਿਹਾ ਹੈ, ਇਹ ਕੰਪੈਰੀਟਿਵਲੀ ਘੱਟ ਰਿਹਾ ਹੈ ਔਰ ਵੈਪਨ ਦੀ ਕੀਮਤ ਵਧੀ ਜਾ ਰਹੀ ਹੈ। ਹੁਣ ਇੱਕ ਟੈਂਕ ਲੈ ਲਓ, ਜਹਾਜ਼ ਲੈ ਲਓ, ਕੋਈ ਮਿਜ਼ਾਈਲ ਲੈ ਲਓ, ਹੁਣ ਕਰੋੜਾਂ 'ਚ ਹਰ ਚੀਜ਼ ਜਾ ਰਹੀ ਹੈ। ਔਰ ਉਹਦੇ ਲਈ ਜਿਹੜਾ ਤੁਹਾਡਾ ਫਾਈਨੈਂਸ਼ੀਅਲ ਸਿਸਟਮ ਹੈ, ਸਪੋਰਟ ਹੈ, ਉਹ ਦੇਸ਼ ਦੇ ਵੱਲੋਂ।
ਜੀ।